Saddlepeace community 'ਚ ਪੈਂਦੇ ਬਟਰਫਲਾਈ ਪਾਰਕ ਦਾ ਨਾਮ ਨੌਵੇਂ ਪਾਤਸ਼ਾਹੀ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਜੀ ਦੇ ਨਾਮ ਤੇ ਰੱਖਿਆ ਗਿਆ ਹੈ। ਇਸ ਦੀ ਸ਼ੁਰੂਆਤ ਕਦੋਂ ਹੋਈ, ਅੱਜ ਅਸੀਂ ਗੱਲਬਾਤ ਕਰਾਂਗੇ ਦਰਬਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੇਵਾਦਾਰ ਬਲਕਰਨ ਸਿੰਘ ਜੀ ਦੇ ਨਾਲ ਤੇ ਮਨਵੀਰ ਸਿੰਘ ਜੀ ਦੇ ਨਾਲ। ਬਲਕਰਨ ਜੀ, ਸਭ ਤੋਂ ਪਹਿਲਾਂ ਤਾਂ ਇਹ ਜਾਣਨਾ ਚਾਹਾਂਗੇ, ਇਸ ਚੀਜ਼ ਦੀ ਚਰਚਾ ਕਦੋਂ ਸ਼ੁਰੂ ਹੁੰਦੀ ਹੈ ਵੀ ਪਾਰਕ ਦਾ ਨਾਮ ਜਿਹੜਾ ਹੈ ਨੌਵੇਂ ਪਾਤਸ਼ਾਹੀ ਦੇ ਨਾਮ ਤੇ ਰੱਖਣਾ ਹੈ?
ਹਾਂਜੀ, ਜਦੋਂ ਪਿਛਲੇ ਸਾਲ ਇੱਥੇ ਗੋਬਿੰਦ ਸਰਵਰ ਸਕੂਲ ਆਏ ਨੇ ਅਤੇ ਉਸ ਤੋਂ ਬਾਅਦ ਦਰਬਾਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵੀ ਇੱਥੇ ਜਦੋਂ ਆਪਾਂ ਪਲੈਨ ਕੀਤਾ ਬਣਾਉਣ ਵਾਸਤੇ, ਅਤੇ ਫਿਰ ਇਹ ਗੁਰੂ ਨਾਨਕ ਗੇਟ ਰੋਡ ਵੀ ਨਾਲ ਹੈਗੀ ਆ, ਅਤੇ ਉਹਨੂੰ ਦੇਖਦੇ ਹੋਏ ਸਾਰਾ ਕੁਛ ਆਪਾਂ ਕਿ ਸਾਰਾ ਕੁਛ ਹੀ ਗੁਰੂ ਮਹਾਰਾਜ ਜੀ ਦੇ ਨਾਮ 'ਤੇ ਆ, ਅਤੇ ਇਸੇ ਵਾਸਤੇ ਸੰਗਤਾਂ ਦੇ ਮਨ ਵਿੱਚ ਆਇਆ ਕਿ ਪਾਰਕ ਦਾ ਨਾਮ ਵੀ ਗੁਰੂ ਮਹਾਰਾਜ ਜੀ ਦੇ ਨਾਮ 'ਤੇ ਹੀ ਰੱਖਿਆ ਜਾਵੇ।
ਜੀ, ਤੇ ਇਹਦੇ ਵਾਸਤੇ ਕਿਹਾ ਜਾ ਰਿਹਾ ਪਟੀਸ਼ਨ ਵੀ ਸਾਈਨ ਕੀਤੀ ਗਈ।
ਪਿਛਲੇ ਸਾਲ ਹੀ ਆਪਾਂ ਤਕਰੀਬਨ 15,000 ਸਿਗਨੇਚਰ ਕਰਕੇ ਸਿਟੀ ਨੂੰ ਭੇਜੇ ਸੀਗੇ, ਅਤੇ ਉਹਦੇ ਲਈ ਫਿਰ ਆਪਣੇ ਰਾਜ ਧਾਲੀਵਾਲ ਜੀ ਨੇ, ਉਹਨਾਂ ਨੇ ਬਹੁਤ ਸਹਿਯੋਗ ਦਿੱਤਾ। ਕਾਫੀ ਔਕੜਾਂ ਵੀ ਆਈਆਂ ਕਿ ਵਿਰੋਧ ਵੀ ਹੋਇਆ, ਅਤੇ ਪਰ ਮਹਾਰਾਜ ਜੀ ਦੀ ਕਿਰਪਾ ਨਾਲ ਸਾਰਾ ਕਾਰਜ ਮਹਾਰਾਜ ਜੀ ਨੇ ਆਪ ਕਰਵਾਇਆ।
ਇਸ ਦੇ ਵਿੱਚ ਆਪਣੇ ਜਿੰਨੇ ਵੀ ਪੋਲੀਟੀਕਲ ਰਿਪਰੈਜ਼ੈਂਟੇਟਿਵ ਨੇ ਨਾ ਕਮਿਊਨਿਟੀ ਦੇ, ਜਿਵੇਂ ਪਰਮੀਤ ਸਿੰਘ ਜੀ, ਗੁਰਿੰਦਰ ਬਰਾੜ, ਇਰਫਾਨ ਸਬੀਰ, ਜੋਰਜ ਚਾਹਲ, ਉਹਨਾਂ ਸਾਰਿਆਂ ਨੇ ਹੀ ਸਪੋਰਟ ਲੈਟਰ ਦਿੱਤੇ ਆਪਾਂ ਨੂੰ, ਕਿਉਂਕਿ ਜਦੋਂ ਆਪੋਜੀਸ਼ਨ ਹੋ ਰਹੀ ਸੀ ਨਾ, ਉਹ ਤੇ ਕਹਿੰਦੇ ਆ ਵੀ ਰਿਲੀਜੀਅਸ ਨਾਮ ਆ, ਪਰ ਆਪਾਂ ਉਹਨਾਂ ਨੂੰ ਇੱਕ ਤਰ੍ਹਾਂ ਨਾਲ ਇਹ ਸਮਝਾਇਆ ਕੀਤਾ ਵੀ ਗੁਰੂ ਤੇਗ ਬਹਾਦਰ ਮਹਾਰਾਜ ਨੇ ਜਿਹੜੇ ਉਹ ਹਿੰਦ ਦੀ ਚਾਦਰ, ਉਹ ਵਨਨੈਸ ਦਾ ਪ੍ਰਤੀਕ ਨੇ, ਉਹ ਇੱਕ ਧਰਮ ਦੇ ਨਹੀਂ, ਉਹਨਾਂ ਨੇ ਆਪਣਾ ਸਰਬੰਸ ਹੀ ਵਾਰ ਦਿੱਤਾ ਦੂਸਰੇ ਧਰਮ ਲਈ। ਤੇ ਨਾਲ ਹੀ ਆਪਣੇ ਦਰਬਾਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਜੋ ਕਿ ਵੈਸਟ ਵਿੰਡੀਜ਼ ਵਿਖੇ 2013 ਤੋਂ ਚੱਲ ਰਹੇ ਸਨ ਗੁਰਦੁਆਰਾ ਸਾਹਿਬ, ਉਹ ਵੀ ਕੱਲ੍ਹ ਇੱਥੇ ਸ਼ਿਫਟ ਹੋ ਗਏ ਨੇ ਨਵੇਂ ਸਥਾਨਾਂ 'ਤੇ, ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ। ਸੋ ਹੁਣ ਇੱਥੇ ਆਪਣੇ ਕੋਲ ਵੱਡਾ ਹਾਲ ਹੈ ਅਤੇ ਦੋ ਪ੍ਰਾਈਵੇਟ ਹਾਲ ਵੀ ਹਨ ਜੋ ਜਿਮ ਨੇ, ਇੱਕ ਛੋਟਾ ਅਤੇ ਵੱਡਾ ਜਿਮ। ਸੋ ਕਿਸੇ ਦਾ ਪ੍ਰਾਈਵੇਟ ਫੰਕਸ਼ਨ ਵੀ ਹੈ, ਜਿਵੇਂ ਵਿਆਹ ਦਾ ਕਾਰਜ ਹੈ, ਉਹ ਆਪਣੇ ਕੋਲ ਇੱਥੇ ਖੁੱਲ੍ਹੀ ਥਾਂ ਹੈ।
ਹਾਂਜੀ, ਕੱਲ੍ਹ ਨੂੰ ਜਿਵੇਂ ਕੱਲ੍ਹ ਆਪਣਾ ਪਹਿਲਾ ਦਿਨ ਸੀ ਜੋ ਗ੍ਰੈਂਡ ਓਪਨਿੰਗ ਦਰਬਾਰ ਸਾਹਿਬ ਦੀ ਹੋਈ ਹੈ ਅਤੇ ਪਾਰਕ ਦੀ ਵੀ ਹੋਈ ਹੈ, ਤੋ ਆਪਣਾ ਸਾਰਾ ਪ੍ਰੋਗਰਾਮ ਇਵੇਂ ਚੱਲਿਆ ਸੀਗਾ ਕਿ ਇੱਥੇ ਮਹਾਰਾਜ ਜੀ ਆਪ ਆਏ ਅਤੇ ਫਲੋਟ ਦੇ ਰਾਹੀਂ ਉਹਨਾਂ ਨੇ ਪਰਿਕਰਮਾ ਫੇਰੀ ਕੀਤੀ, ਫਿਰ ਸਾਰੀ ਸੰਗਤ ਦਰਬਾਰ ਸਾਹਿਬ ਗਈ ਅਤੇ ਉੱਥੇ ਮਹਾਰਾਜ ਜੀ ਦੇ ਪਹਿਲੇ ਪ੍ਰਕਾਸ਼ ਹੋਏ। ਫਿਰ ਸਾਰੀ ਸੰਗਤ ਉੱਥੇ ਪ੍ਰਕਾਸ਼ ਤੋਂ ਬਾਅਦ ਇੱਥੇ ਸਾਰੇ ਇਕੱਠੇ ਹੋਏ ਅਤੇ ਪਾਰਕ ਦੀ ਓਪਨਿੰਗ ਹੋਈ ਮਹਾਰਾਜ ਦੇ ਨਾਮ 'ਤੇ। ਅਤੇ ਫਿਰ ਉਸ ਤੋਂ ਬਾਅਦ ਆਪਣੀ ਰਾਤ ਨੂੰ ਤਕਰੀਬਨ 10, 10:30 ਵਜੇ ਆਤਿਸ਼ਬਾਜ਼ੀ ਸ਼ੋਅ ਜਿਵੇਂ ਫਾਇਰ ਵਰਕਸ ਹੋਇਆ। ਹਾਂਜੀ, ਅਤੇ ਜਿਹੜੇ ਹਫ਼ਤਾਵਾਰੀ ਪ੍ਰੋਗਰਾਮ ਆ ਉਹ ਅੱਜ ਤੋਂ ਜਿਵੇਂ ਆਪਾਂ ਜਾਣਦੇ ਹਾਂ ਕਿ ਬਾਬਾ ਜੀ ਬਲੰਦਪੁਰੀ ਸਾਹਿਬ ਵਾਲੇ ਪਹੁੰਚ ਚੁੱਕੇ ਨੇ, ਅਤੇ ਉਹਨਾਂ ਦਾ ਜੋ ਸਵੇਰੇ ਅੰਮ੍ਰਿਤ ਵੇਲੇ ਤੋਂ ਹੀ ਪ੍ਰੋਗਰਾਮ ਸ਼ੁਰੂ ਹੋ ਜਾਂਦੇ ਨੇ। 4 ਵਜੇ ਜਿਵੇਂ ਨਿਤਨੇਮ, ਫਿਰ ਆਸਾ ਕੀ ਵਾਰ, ਫਿਰ ਸਿਮਰਨ ਪ੍ਰੋਗਰਾਮ ਹੁੰਦੇ ਆ। 11:30 ਵਜੇ ਸ਼੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਹੁੰਦੇ ਆ। ਸ਼ਾਮ ਨੂੰ 5:30 ਵਜੇ ਸ਼੍ਰੀ ਰਹਿਰਾਸ ਸਾਹਿਬ ਦੀ ਹੋਵੇਗੀ। ਉਸ ਤੋਂ ਬਾਅਦ ਕੀਰਤਨ ਦਰਬਾਰ ਸਜਣਗੇ। ਫਿਰ ਬਾਬਾ ਜੀ ਦਾ ਜੋ ਬਾਬਾ ਜੀ ਨੇ ਖਜ਼ਾਨਾ ਦਰਸ਼ਨ ਕਰਨੇ ਨੇ।
ਉਹ ਸ਼ਾਮ ਨੂੰ 7:15 ਤੋਂ ਲੈ ਕੇ 8:15 ਵਜੇ ਤੱਕ ਹੋਵੇਗਾ ਗੁਰਬਾਣੀ ਵਿਚਾਰ। ਇਸੇ ਤਰ੍ਹਾਂ ਫਰਾਈਡੇ ਤੱਕ ਇਹ ਪ੍ਰੋਗਰਾਮ ਚੱਲਣਗੇ ਤੇ ਫਰਾਈਡੇ ਤੋਂ ਬਾਅਦ ਜਿਹੜੇ ਸ਼ਨੀ ਐਤਵਾਰ ਦੇ ਪ੍ਰੋਗਰਾਮ ਆ, ਉਹ ਦੁਪਹਿਰ ਦੇ ਦੀਵਾਨ ਹੋਣਗੇ ਤੇ ਐਤਵਾਰ ਨੂੰ ਸਵੇਰੇ 10 ਵਜੇ ਅੰਮ੍ਰਿਤ ਸੰਚਾਰ ਹੋਵੇਗਾ ਤੇ ਜੋ ਵੀ ਅਭਿਲਾਸ਼ੀ ਅੰਮ੍ਰਿਤ ਦੀ ਦਾਤ ਲੈਣੀ ਚਾਹੁੰਦੇ ਆ, ਉਹ ਦਫ਼ਤਰ ਦੇ ਵਿੱਚ ਨਾਮ ਲਿਖਵਾ ਸਕਦੇ ਆ। ਹਾਂਜੀ, ਸੰਗਤ ਨੂੰ ਇਹੀ ਬੇਨਤੀ ਹੈ ਕਿ ਆਪ ਜੀ ਨੇ ਸਮਾਗਮਾਂ ਤੇ ਵੱਧ ਚੜ੍ਹ ਕੇ ਹਾਜ਼ਰੀਆਂ ਭਰਨੀਆਂ ਤੇ ਲਾਹੇ ਪ੍ਰਾਪਤ ਕਰਨੇ ਜੀ।
ਆਪਣੇ ਅਲਬਰਟਾ ਦੇ ਪ੍ਰੀਮੀਅਰ ਡੈਨੀਅਲ ਸਮਿਥ ਜੀ ਉਚੇਚੇ ਤੌਰ ਤੇ ਪਹੁੰਚੇ। ਉਹਨਾਂ ਨੇ ਪੂਰੇ ਦਰਬਾਰ ਸਾਹਿਬ ਦਾ ਟੂਰ ਵੀ ਕੀਤਾ, ਲੰਗਰ ਵਿੱਚ ਵੀ ਗਏ ਤੇ ਪ੍ਰਸ਼ਾਦਾ ਛਕਿਆ ਤੇ ਉਸ ਤੋਂ ਬਾਅਦ ਉਹਨਾਂ ਨੇ 1.25 ਲੱਖ ਡਾਲਰ ਦੀ ਗ੍ਰਾਂਟ ਦਿੱਤੀ। ਸੋ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਉਹਦੇ ਨਾਲ ਹੀ ਜਸਰਾਜ ਸਿੰਘ ਹਲਨ ਜੀ ਕੰਜ਼ਰਵੇਟਿਵ ਪਾਰਟੀ ਤੋਂ, ਉਹਨਾਂ ਨੇ ਵੀ ਹਾਜ਼ਰੀ ਭਰੀ ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਇੱਥੋਂ ਦਾ ਐਡਰੈਸ ਆਪਾਂ ਸੰਗਤਾਂ ਨਾਲ ਸ਼ੇਅਰ ਕਰਨਾ ਚਾਹਾਂਗੇ ਕਿ ਇਹ ਗੁਰੂ ਨਾਨਕ gate, 8730 45 street, north East.
Red FM news Canada ਦੇ ਲਈ ਮੈਂ Shub Karman Singh Dhaliwal.